Waheguru Ji Ka Khalsa, Sri Waheguru Ji Ki Fateh। ਸੰਗਤ ਜੀ, Sikhi Junction channel 'ਚ ਤੁਹਾਡਾ ਸਵਾਗਤ ਹੈ। ਜੋ ਤੁਹਾਡੇ ਕੋਲੋਂ ਮੈਂ ਪੁੱਛਿਆ ਸੀ ਕਿ ਸਭ ਤੋਂ ਪਹਿਲਾ ਵਿਆਹ ਸਿੱਖ ਮਰਿਆਦਾ ਅਨੁਸਾਰ ਕਿਸ ਦਾ ਹੋਇਆ, ਤੁਹਾਨੂੰ ਮੈਂ ਉਸ ਦਾ ਜਵਾਬ ਦਿੰਨਾ। ਸਭ ਤੋਂ ਪਹਿਲਾ ਵਿਆਹ ਸਿੱਖ ਮਰਿਆਦਾ ਅਨੁਸਾਰ ਲਾਵਾਂ ਫੇਰਿਆਂ ਨਾਲ ਗੁਰੂ ਰਾਮਦਾਸ ਜੀ ਦਾ ਵਿਆਹ ਹੋਇਆ ਸੀ ਬੀਬੀ ਭਾਨੀ ਜੀ ਨਾਲ। ਇਹ ਵਿਆਹ ਗੁਰੂ ਅਮਰਦਾਸ ਜੀ ਨੇ ਗੁਰਮਤਿ ਅਨੁਸਾਰ ਚਾਰ ਲਾਵਾਂ ਦੇ ਰਾਹੀਂ ਕਰਵਾਇਆ। ਇਹੀ ਚਾਰ ਲਾਵਾਂ ਫਿਰ ਗੁਰੂ ਰਾਮਦਾਸ ਜੀ ਨੇ ਬਾਅਦ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀਆਂ। ਇਹ ਲਾਵਾਂ ਗੁਰੂ ਗ੍ਰੰਥ ਸਾਹਿਬ ਦੇ ਅੰਗ 773, 774 ਵਿੱਚ ਹਨ। ਸੋ ਇਸ ਕਰਕੇ ਇਸ ਵਿਆਹ ਨੂੰ ਸਿੱਖ ਰੀਤ ਅਨੁਸਾਰ ਸਭ ਤੋਂ ਪਹਿਲਾਂ ਲਾਵਾਂ ਨਾਲ ਹੋਇਆ ਵਿਆਹ ਮੰਨਿਆ ਜਾਂਦਾ। ਸੰਗਤ ਜੀ, ਮੈਂ ਹੁਣ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਵੰਸ਼ਜਾਂ ਬਾਰੇ ਦੱਸਦਾ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲక్ష్ਮੀ ਦਾਸ ਜੀ। ਬਾਬਾ ਸ਼੍ਰੀ ਚੰਦ ਜੀ ਨੇ ਵਿਆਹ ਨਹੀਂ ਕਰਵਾਇਆ, ਉਹਨਾਂ ਨੇ ਬ੍ਰਹਮਚਾਰੀ ਜ਼ਿੰਦਗੀ ਅਪਣਾਈ, ਇਸ ਕਰਕੇ ਉਹਨਾਂ ਦੀ ਕੋਈ ਔਲਾਦ ਨਹੀਂ ਸੀ। ਤੇ ਦੂਸਰੇ ਪੁੱਤਰ ਬਾਬਾ ਲక్ష్ਮੀ ਦਾਸ ਜੀ ਨੇ ਗ੍ਰਹਿਸਥੀ ਜੀਵਨ ਅਪਣਾਇਆ ਤੇ ਵਿਆਹ ਕੀਤਾ। ਇਸ ਕਰਕੇ ਅੱਜ ਦੇ ਸਮੇਂ ਗੁਰੂ ਨਾਨਕ ਦੇਵ ਜੀ ਦੇ ਵੰਸ਼ਜ ਬਾਬਾ ਲక్ష్ਮੀ ਦਾਸ ਜੀ ਦੀ ਲਾਈਨ ਵਿੱਚੋਂ ਨੇ। ਅੱਜ ਦੇ ਸਮੇਂ ਗੁਰੂ ਨਾਨਕ ਸਾਹਿਬ ਦੇ ਵੰਸ਼ਜ ਪੰਜਾਬ, ਦਿੱਲੀ, ਹਰਿਆਣਾ ਤੇ ਪਾਕਿਸਤਾਨ ਦੇ ਕੁਝ ਇਲਾਕਿਆਂ ਵਿੱਚ ਰਹਿੰਦੇ ਨੇ। ਸੰਗਤ ਜੀ, ਬਾਬਾ ਲక్ష్ਮੀ ਦਾਸ ਜੀ ਦੇ ਵੰਸ਼ਜ ਨੂੰ ਬੇਦੀ ਕਿਹਾ ਜਾਂਦਾ ਹੈ। ਠੀਕ ਹੈ ਸੰਗਤ ਜੀ, ਤੇ ਹੁਣ ਮੈਂ ਤੁਹਾਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਵੰਸ਼ਜ ਬਾਰੇ ਦੱਸਦਾ। ਗੁਰੂ ਅੰਗਦ ਦੇਵ ਜੀ ਦੇ ਦੋ ਪੁੱਤਰ ਸਨ, ਬਾਬਾ ਦਾਸੂ ਜੀ ਤੇ ਬਾਬਾ ਦਾਤੂ ਜੀ। ਉਹਨਾਂ ਦੋਵਾਂ ਨੇ ਗ੍ਰਸਤੀ ਜੀਵਨ ਅਪਣਾਇਆ ਤੇ ਉਹਨਾਂ ਦੇ ਵੰਸ਼ਜ ਅੱਗੇ ਚੱਲ ਕੇ ਤ੍ਰਿਣਾ ਸਰਨੇਮ ਨਾਲ ਜਾਣੇ ਗਏ, ਕਿਉਂਕਿ ਗੁਰੂ ਅੰਗਦ ਦੇਵ ਜੀ ਤ੍ਰਿਣਾ ਖੱਤਰੀ ਸੀ। ਇਹਨਾਂ ਦੇ ਵੰਸ਼ਜ ਪੰਜਾਬ, ਦਿੱਲੀ ਤੇ ਹਰਿਆਣਾ ਵਿੱਚ ਤ੍ਰਿਣਾ ਸਰਨੇਮ ਨਾਲ ਰਹਿੰਦੇ ਨੇ ਅਤੇ ਜਿੱਥੇ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਏ ਖਡੂਰ ਸਾਹਿਬ, ਉੱਥੇ ਵੀ ਇਹਨਾਂ ਦੀਆਂ ਵੰਸ਼ਜ ਫੈਮਿਲੀਜ਼ ਰਹਿੰਦੀਆਂ ਹਨ। ਠੀਕ ਹੈ ਸੰਗਤ ਜੀ, ਤੇ ਹੁਣ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ। ਸਿੱਖ ਧਰਮ 'ਚ ਸਭ ਤੋਂ ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਜੀ ਸਨ। ਉਹਨਾਂ ਨੂੰ ਸੰਨ 1606 ਈਸਵੀ ਨੂੰ ਲਾਹੌਰ ਵਿੱਚ ਸ਼ਹੀਦ ਕੀਤਾ ਗਿਆ। ਉਸ ਟਾਈਮ ਦੇ ਮੁਗਲ ਬਾਦਸ਼ਾਹ ਜਹਾਂਗੀਰ ਨੇ ਉਹਨਾਂ ਨੂੰ ਯਾਸ਼ਾ ਸਿਆਸਤ ਕਾਨੂੰਨ ਉਹਨਾਂ ਤੇ ਲਗਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਉਹਨਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਗਰਮ ਰੇਤ ਉਹਨਾਂ ਉੱਤੇ ਪਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਸੰਗਤ ਜੀ,
ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੰਗਤ ਜੀ, ਹੁਣ ਮੈਂ ਤੁਹਾਡੇ ਕੋਲੋਂ ਪੁੱਛਦਾ ਹਾਂ। ਸੰਗਤ ਜੀ, ਮੈਨੂੰ ਦੱਸੋ, ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ ਮੁਗਲਾਂ ਦੇ ਕਿਹੜਾ ਕਿਲ੍ਹਾ ਫਤਿਹ ਕੀਤਾ ਸੀ? ਇਸ ਦਾ ਜਵਾਬ ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੇਣਾ। ਠੀਕ ਹੈ ਸੰਗਤ ਜੀ, ਆਪਾਂ ਹੁਣ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।